ਅਸੀਂ ਹੈਂ?
ਬਣੀ ਹੈ, ਬਣੀ ਹੈ ਸੈੱਟ ਸੈੱਟ ਬਣ ਗਈ।
ਬਣੀ ਹੈ। ਉਹ ਇੰਨਾ ਗਲਤ ਬੋਲਿਆ। ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ ਮੇਰਾ ਤਾਂ ਸੁਭਾਅ ਹੀ ਹੈ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਜੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ।
ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ।
ਹਾਏ ਹਾਏ, ਉਹਦੀ ਸੱਟ ਦੀ ਕਿੰਨੀ ਭੀੜ ਆਈ।
ਨਹੀਂ, ਵੈਸੇ ਗੱਲ ਕਰਦੇ ਬੇਬੇ।
ਸਾਡੀ ਸੱਟਾਂ ਦੀ ਭੀੜ ਨਹੀਂ ਆਈ ਹੈਂ। ਨਹੀਂ ਨਹੀਂ, ਠਹਿਰ ਜਾ ਭਾਈ ਇੱਕ ਮਿੰਟ। ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ
ਬੇਬੇ ਆਪਣੀ ਬੇਬੇ ਦਾ ਦਸ ਮਿੰਟ ਹੋਰ ਲਾ ਲਾ।
ਅੱਜ ਜਾਂ ਅਗਲੇ ਹਫ਼ਤੇ ਹੋ ਜਾਣਗੇ।
ਤੇ ਵੀ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ
ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ, ਓਨਾ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ ਹੈ। ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲੈ।
ਉਹਨੇ ਦਾ ਧੰਨਵਾਦ ਕਰਦੇ ਅਸੀਂ ਉੱਥੇ ਵੀ ਕਰਿਆ।
ਦੇਖੋ ਇੱਕ ਮਿੰਟ,
ਚੰਗਾ ਕੰਮ ਹੁੰਦਾ, ਧੰਨਵਾਦ ਆ।
ਦੇਖੋ ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ ਮੈਂ ਜਾਂ ਮੈਂ ਮੈਂ ਦੇ ਦੇ ਮੈਨੂੰ, ਮੈਂ ਦੇ ਦੇ।
ਸੁਣਾ ਦੇ, ਸੁਣਾ
ਕੱਲ੍ਹ ਹੀ ਲੜਦੇ ਆ, ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ, ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ ਉਹ, ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ।
ਟੀਚਰ ਸਾਰੇ ਪੂਰੇ ਹੋ ਗਏ।
ਇਹੀ ਲਿਆਉਣੀਆਂ।
ਟੀਚਰ ਹੋ ਗਏ।
ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ।
ਟੀਚਰ ਪੂਰੇ ਹੋ ਗਏ।
ਇਹ ਤਾਂ ਸਾਡੀ ਲੜਾਈ ਹੈ।
ਬੇਬੇ, ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ। ਸਾਡੇ ਸਕੂਲ 'ਚ
ਤੁਹਾਡੇ ਦੱਸੋ, ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ।
ਲੈ ਫਿਰ ਹੁਣ ਤਾਂ ਮੰਗ ਲਈ ਹੁਣ।
ਦੱਸ।
ਰਹਿਣੀ ਜੀ ਸਾਡੇ।
ਆ ਜਾਣਗੇ, ਆ ਜਾਣਗੇ, ਆ ਜਾਣਗੇ। ਆ ਵੀ ਗੱਲ ਕਰਿਆ ਕਰੋ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਵਧੀਆ ਕਰੋ, ਆਪਣੇ ਆਵਾਂਗੇ।
ਜਿਹੜਾ ਕੋਈ ਸਰਕਾਰ ਕਰ ਰਹੀ ਹੈ ਜੀ, ਧੰਨਵਾਦ ਪਰ ਭਾਗਤੇ ਸਕੂਲ ਲੜਕੀਆਂ ਵਾਲਾ
ਅਸੀਂ ਨਾ ਮੇਰੀ ਗੱਲ ਸੁਣੋ, ਅਸੀਂ ਜਮਾਂ ਹੀ ਗਲਤ ਬੋਲਦੇ।
ਨਹੀਂ, ਚਲੋ ਵਧੀਆ ਗੱਲ।
ਉਹਦੇ ਵਿੱਚ ਪ੍ਰਿੰਸੀਪਲ ਨਹੀਂ, ਇਹ ਨੋਟ
ਉਹ ਪ੍ਰਿੰਸੀਪਲ ਦਾ ਪਤਾ ਕੀ ਹੈ, ਜਿਹੜੇ ਹੁਣ ਅ, ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ। ਉਸ ਭਰਤੀ ਕਰਨ ਲੱਗੇ ਆ ਉਹ ਕਰ, ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਬੱਚ- ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ।
ਮਿਹਰਬਾਨੀ।
ਚਲੋ ਹੁਣ
ਜਿਹੜਾ ਉਹ ਗੜਿਆਂ ਵਾਲੀ ਗੱਲ ਨਾ ਕਿਤੇ ਰਹੇ ਜੀ, ਮਤਲਬ ਇਹਦਾ ਗੌਰ ਕਰ ਲਿਓ।
ਦੇਖੋ, ਹੁਣ ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ ਕੋਈ, ਅਸੀਂ ਤੁਹਾਡੇ ਐ।
ਉਹ ਵੀ ਸਾਡੀ ਚੱਲੀ ਜਾਂਦੀ ਹੈ।
ਇਹ ਭੱਜੋ ਨਾ।
ਬੇਬੇ, ਰੋਜ਼ ਆਪਾਂ ਇਕੱਠੇ ਹੁੰਦੇ ਆ।
ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ। ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ? ਅਸੀਂ ਹੁਣ ਤੁਸੀਂ ਇੱਥੇ ਆਏ ਹਾਂ, ਅਸੀਂ ਤੁਹਾਨੂੰ
ਬਣੀ ਹੈ, ਬਣੀ ਹੈ ਸੈੱਟ ਸੈੱਟ ਬਣ ਗਈ।
ਸੈੱਟ ਬਣਾਈ
ਬਣੀ ਹੈ। ਉਹ ਇੰਨਾ ਗਲਤ ਬੋਲਿਆ। ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ ਮੇਰਾ ਤਾਂ ਸੁਭਾਅ ਹੀ ਹੈ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹਦਾ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਜੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ।
ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ।
ਹਾਏ ਹਾਏ, ਉਹਦੀ ਸੱਟ ਦੀ ਕਿੰਨੀ ਭੀੜ ਆਈ।
ਨਹੀਂ, ਵੈਸੇ ਗੱਲ ਕਰਦੇ ਬੇਬੇ।
ਸਾਡੀ ਸੱਟਾਂ ਦੀ ਭੀੜ ਨਹੀਂ ਆਈ ਹੈਂ।
ਚੱਲ।
ਨਹੀਂ ਨਹੀਂ, ਠਹਿਰ ਜਾ ਭਾਈ ਇੱਕ ਮਿੰਟ। ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਬਿਨਾਂ ਸ਼ਰਤ ਤੋਂ।
ਬੇਬੇ ਆਪਣੀ
ਅੱਜ ਜਾਂ ਅਗਲੇ ਹਫਤੇ ਹੋ ਜਾਣਗੇ ਜੀ।
ਹੈਂ ਹਾਂ, ਤੇ ਵੀ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ ਠੱਪ ਹੋ ਗਏ।
ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ। ਤੁਹਾਡਾ ਪੁੱਤ ਆ ਮੈਂ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ ਹੈ, ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਹਾਂ,
ਹਾਂ,
ਆ ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲਿਆ ਕਰੋ।
ਉਹਨੇ ਦਾ ਧੰਨਵਾਦ ਕਰਦੇ ਅਸੀਂ ਉੱਥੇ ਵੀ ਕਰਿਆ, ਜੇ
ਅਸੀਂ ਆਏ ਨਹੀਂ।
ਦੇਖੋ ਇੱਕ ਮਿੰਟ ਬਿੰਦਰ, ਦੇਖੋ ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ
ਕੋਈ ਚੰਗਾ ਕੰਮ ਹੁੰਦਾ ਤਾਂ ਧੰਨਵਾਦ ਆ।
ਲੈ ਸੁਣਾ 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 ਦੇ, ਸੁਣਾ ਦੇ, ਲੈ ਲੈ ਫੜ ਫੜ।
ਮੈਂ ਜਾ ਮੈਂ ਮੈਨੂੰ ਦੇ ਮੈਂ ਦੇ ਦੇ ਮੈਨੂੰ ਮਾੜਾ ਮੈਂ ਦੇ ਦੇ। ਲਈ ਲੜਦੇ ਆ ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤਾਂ ਇਹੀ ਲਿਆਉਣੀਆਂ, ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ, ਇਹ ਤਾਂ ਸਾਡੀ ਲੜਾਈ ਹੈ।
ਹਾਂ, ਟੀਚਰ ਸਾਰੇ ਪੂਰੇ ਹੋ ਗਏ, ਟੀਚਰ ਹੋ ਗਏ ਪੂਰੇ, ਟੀਚਰ ਪੂਰੇ ਹੋ ਗਏ। ਆ ਬੇਬੇ ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ।
ਤੁਹਾਡੇ ਦੱਸੋ ਦੱਸਿਆ ਤੁਸੀਂ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ ਦੱਸ ਦੱਸ
ਲੈ ਫਿਰ ਹੁਣ ਤਾਂ ਮੰਗ ਲਈ, ਹੁਣ ਸਾਰਾ ਹੈ ਹੈ ਨਹੀਂ ਜਮਾ।
ਲੈਕਚਰਰ ਹੈ ਨਹੀਂ ਜੀ ਸਾਡੇ ਪੰਜਾਬ
ਮੈਂ ਆ ਜਾਣਗੇ, ਆ ਜਾਣਗੇ, ਆ ਜਾਣਗੇ।
ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ ਲਿਆਵਾਂਗੇ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਜਿਹੜਾ ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ ਧੰਨਵਾਦ ਆ,
ਅਸੀਂ ਨਾ ਬੇਟੇ ਮੇਰੀ ਗੱਲ ਸੁਣੋ,
ਹਾਂ,
ਪਰ ਭਗਤੇ ਸਕੂਲ ਵਾਲਾ ਲੜਕੀਆਂ ਵਾਲਾ ਉਹਦੇ
ਅਸੀਂ ਜਮਾ ਹੀ ਨਹੀਂ ਗਲਤ ਬੋਲਦੇ।
ਨਹੀਂ, ਚਲੋ ਵਧੀਆ ਗੱਲ ਹੈ।
ਹਾਂ, ਅਸੀਂ ਨਾ
ਵਿੱਚ ਵੀ ਅਜੇ ਪ੍ਰਿੰਸੀਪਲ ਹੈ ਨਹੀਂ, ਇਹ ਨੋਟ ਕਰਾ ਲਿਓ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ। ਕੁਝ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜ੍ਹਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ। ਮਤਾ
ਨਹੀਂ ਜਿਹੜੇ
ਹਾਂਜੀ, ਮਿਹਰਬਾਨੀ।
ਜਿਹੜਾ ਉਹ ਗੜਿਆਂ ਵਾਲੀ ਗੱਲ
ਤੁਸੀਂ ਹੈ
ਮਿਲਣਗੇ, ਮਿਲਣਗੇ
ਨਾ ਕਿਤੇ ਰਹੇ ਜੀ, ਮਤਲਬ ਇਹਦਾ ਗੌਰ ਕਰ ਲਿਓ,
ਤੁਸੀਂ ਐ ਦੇਖੋ,
ਕਰਤੀ
ਉਹ ਵੀ ਸਾਡੀ ਚੱਲੀ ਜਾਂਦੀ ਹੈ।
ਹੁਣ ਤੁਸੀਂ ਮੇਰੀ ਗੱਲ ਸੁਣੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ, ਕੋਈ ਅਸੀਂ ਤੁਹਾਡੇ ਐ, ਐ ਭੱਜੋ ਨਾ, ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ ਐ।
ਬੇਬੇ, ਰੋਜ਼ ਆਪਾਂ ਇਕੱਠੇ ਹੁੰਦੇ ਆ। ਹਾਂ,
ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ?
ਹੂੰ
ਅਸੀਂ ਹੁਣ ਤੁਸੀਂ ਇੱਥੇ ਆਏ ਐ,
ਇਹ ਸੈੱਟ ਬਣਾਈ ਹੈ ਸਰ, ਉਹਦੇ
ਬਣੀ ਆ, ਬਣੀ ਆ
ਅਸੀਂ ਤੁਹਾਨੂੰ
ਸੈੱਟ ਬਣਾਈ ਹੈ,
ਸੈੱਟ,
ਹੈਂ
ਸੈੱਟ ਬਣਾਈ ਹੈ,
ਸੈੱਟ ਬਣ ਗਈ।
ਬਣੀ ਹੈ, ਉਹ ਇੰਨਾ ਗਲਤ ਬੋਲਿਆ।
ਸੈੱਟ ਬਣੀ ਹੈ ਉਹਦੇ ਤੇ। ਇਹ ਮਿਲ ਕੇ ਵੀ ਆਏ ਆ ਸਰ ਸੈੱਟ ਨੂੰ।
ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ ਆਦਾ ਆਖੇ ਮੇਰਾ ਤਾਂ ਸੁਭਾਅ ਹੀ ਹੈ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹਦਾ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਜੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਅੱਜ, ਉਹ ਵੀ ਵੱਢਿਆ ਗਿਆ ਸੀ।
ਸਰ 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 ਹਾਂਜੀ ਹਾਂਜੀ, ਸੱਟ ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ ਉਹ।
ਆਏ ਹਾਏ, ਉਹਦੀ ਸੱਟ ਦੀ ਕਿੰਨੀ ਪੀੜ ਆਈ, ਸਾਡੀ ਸੱਟਾਂ ਦੀ ਪੀੜ ਨਹੀਂ ਆਈ ਹੈ।
ਨਹੀਂ ਵੈਸੇ ਗੱਲ ਕਰਦੇ ਬੇਬੇ। ਚੱਲ
ਨਹੀਂ ਨਹੀਂ, ਠਹਿਰ ਜਾ ਬਾਈ ਇੱਕ ਮਿੰਟ।
ਚਲੋ
ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ
ਚਲੋ ਬੀਬੀ, ਹੁਣ ਗੱਲ ਇਹ ਹੈ, ਚਲੋ ਹੁਣ ਦੇਖੋ
ਚਲੋ,
ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਬਿਨਾਂ ਸ਼ਰਤ ਤੋਂ।
ਪਾਲਾ ਜੀ, ਹੁਣ ਆਪਾਂ ਸਮਾਪਤੀ ਬੇਬੇ ਦਾ ਦਸ ਮਿੰਟ ਹੋਰ ਲਾ ਲਾ ਭਾ।
ਅੱਜ ਜਾਂ ਅਗਲੇ ਹਫਤੇ ਹੋ ਜਾਣਗੇ ਜੀ।
ਹੈਂ ਹਾਂ, ਤੇ ਵੀ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ ਠੱਪ ਹੋ ਗਏ।
ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ ਹੈ, ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਹਾਂ,
ਹਾਂ,
ਆ ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲਿਆ ਕਰੋ।
ਉਹਨੇ ਦਾ ਧੰਨਵਾਦ ਕਰਦੇ ਅਸੀਂ, ਉੱਤੇ ਵੀ ਕਰਿਆ।
ਅਸੀਂ ਆਏ ਨਹੀਂ।
ਜੇ ਕੋਈ ਚੰਗਾ ਕੰਮ ਹੁੰਦਾ ਤਾਂ ਧੰਨਵਾਦ ਆ।
ਦੇਖੋ ਇੱਕ ਮਿੰਟ ਬਿੰਦਰ, ਦੇਖੋ ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ, ਮੈਂ ਜਾ ਮੈਂ ਇੱਕ ਮਿੰਟ ਦੇ ਦੇ,
ਲੈ ਸੁਣਾ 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 ਦੇ ਸੁਣਾ ਦੇ,
ਆ ਮੈਂ ਦੇ ਦੇ
ਮੈਂ ਦੇ ਦੇ ਮੈਨੂੰ ਮਾੜਾ,
ਲੈ
ਇਧਰ।
ਮੈਂ ਦੇ ਦੇ।
ਲੈ ਫੜ ਫੜ।
ਲਈ ਲੜਦੇ ਆ ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤੇ ਇਹੀ ਲਿਆਉਣੀਆਂ।
ਹਾਂ, ਟੀਚਰ ਸਾਰੇ ਪੂਰੇ ਹੋ ਗਏ ਆ, ਟੀਚਰ ਹੋ ਗਏ ਪੂਰੇ,
ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ, ਇਹ ਤਾਂ ਸਾਡੀ ਲੜਾਈ ਹੈ।
ਟੀਚਰ ਪੂਰੇ ਹੋ ਗਏ ਆ। ਬੇਬੇ ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ।
ਤੁਹਾਡੇ ਚ ਦੱਸੋ, ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ ਦੱਸ ਦੱਸ।
ਲੈ ਫਿਰ ਹੁਣ ਤਾਂ ਮੰਗ ਲਈ ਹੁਣ ਹੈ ਹੈ ਨਹੀਂ ਜਮਾ।
ਲੈਕਚਰਰ ਹੈ ਨਹੀਂ ਜੀ ਸਾਡੇ
ਆ ਜਾਣਗੇ, ਆ ਜਾਣਗੇ, ਆ ਜਾਣਗੇ।
ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ ਲਿਆਵਾਂਗੇ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਜਿਹੜਾ ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ ਧੰਨਵਾਦ ਆ,
ਅਸੀਂ ਨਾ ਬੇਟੇ ਮੇਰੀ ਗੱਲ ਸੁਣੋ,
ਹਾਂ,
ਪਰ ਭਗਤੇ ਸਕੂਲ ਹੈ ਲੜਕੀਆਂ ਵਾਲਾ, ਉਹਦੇ
ਅਸੀਂ ਜਮਾ ਹੀ ਨਹੀਂ ਗਲਤ ਬੋਲਦੇ।
ਨਹੀਂ, ਚਲੋ ਵਧੀਆ ਗੱਲ ਆ।
ਹਾਂ, ਅਸੀਂ ਨਾ
ਵਿੱਚ ਵੀ ਹਜੇ ਪ੍ਰਿੰਸੀਪਲ ਹੈ ਨਹੀਂ, ਇਹ ਨੋਟ ਕਰਾ ਲਿਓ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ। ਉਹ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜ੍ਹਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ।
ਨਹੀਂ ਜਿਹੜੇ
ਮਿਹਰਬਾਨੀ, ਬਹੁਤ ਧੰਨਵਾਦ।
ਜਿਹੜਾ ਉਹ ਗੜਿਆਂ ਵਾਲੀ ਗੱਲ
ਕਿਸੇ ਨੂੰ ਹੈ
ਮਿਲਣਗੇ, ਮਿਲਣਗੇ
ਨਾ ਕਿਤੇ ਰਹੇ ਜੀ, ਮਤਲਬ ਇਹਦਾ ਗੌਰ ਕਰ ਲਿਓ,
ਤੁਸੀਂ ਐ ਦੇਖੋ,
ਕਰਤੀ
ਉਹ ਵੀ ਸਾਡੀ ਚੱਲੀ ਜਾਂਦੀ ਹੈ।
ਹੁਣ ਤੁਸੀਂ ਮੇਰੀ ਗੱਲ ਸੁਣੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ ਕੋਈ, ਅਸੀਂ ਤੁਹਾਡੇ ਐ, ਐ ਭੱਜੋ ਨਾ, ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ ਹੈ।
ਬੇਬੇ, ਰੋਜ਼ ਆਪਾਂ ਇਕੱਠੇ ਹੁੰਦੇ ਆ। ਹਾਂ,
ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ?
ਹੂੰ,
ਅਸੀਂ ਹੁਣ ਤੁਸੀਂ ਇੱਥੇ ਆਏ ਐ,
ਇਹ ਸੈੱਟ ਬਣਾਈ ਹੈ ਸਰ, ਉਹਦੇ
ਬਣੀ ਗਿਆ, ਬਣੀ ਆ
ਅਸੀਂ ਤੁਹਾਨੂੰ
ਸੈੱਟ ਬਣਾਈ ਹੈ,
ਸੈੱਟ,
ਹੈਂ
ਸੈੱਟ ਬਣਾਈ ਹੈ,
ਸੈੱਟ ਬਣ ਗਈ।
ਬਣੀ ਹੈ,
ਸੈੱਟ ਬਣੀ ਹੈ ਉਹਦੇ ਤੇ।
ਇੱਕ
ਉਹ ਇੰਨਾ ਗਲਤ ਬੋਲਿਆ।
ਇਹ ਮਿਲ ਕੇ ਵੀ ਆਏ ਆ ਸਰ ਸੈੱਟ ਨੂੰ।
ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ ਆਦਾ ਕਿ ਮੇਰਾ ਤਾਂ ਸੁਭਾਅ ਹੀ ਹੈ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹਦਾ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਜੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ।
ਸਰ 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 ਹਾਂਜੀ ਹਾਂਜੀ, ਸੱਟ ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ ਉਹ ਵੀ।
ਆਏ ਹਾਏ, ਉਹਦੀ ਸੱਟ ਦੀ ਕਿੰਨੀ ਪੀੜ ਆਈ, ਸਾਡੀ ਸੱਟਾਂ ਦੀ ਪੀੜ ਨਹੀਂ ਆਈ ਹੈ।
ਨਹੀਂ ਵੈਸੇ ਗੱਲ ਕਰਦੇ ਬੇਬੇ। ਚੱਲ
ਨਹੀਂ ਨਹੀਂ, ਠਹਿਰ ਜਾ ਭਾਈ ਇੱਕ ਮਿੰਟ। ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ
ਚਲੋ ਬੀਬੀ, ਹੁਣ ਗੱਲ ਇਹ ਹੈ, ਚਲੋ ਹੁਣ ਦੇਖੋ ਪਾਲਾ ਜੀ, ਹੁਣ ਆਪਾਂ
ਚਲੋ,
ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਬਿਨਾਂ ਸ਼ਰਤ ਤੋਂ
ਸਮਾਪਤੀ।
ਅੱਜ ਜਾਂ ਅਗਲੇ ਹਫਤੇ ਹੋ ਜਾਣਗੇ ਜੀ।
ਹੈ। ਹਾਂ, ਤੇ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ ਠੱਪ ਹੋ ਗਏ।
ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ ਹੈ, ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਹਾਂ,
ਹਾਂ,
ਆ ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲਿਆ ਕਰੋ।
ਉਹਨੇ ਦਾ ਧੰਨਵਾਦ ਕਰਦੇ ਅਸੀਂ, ਉੱਤੇ ਵੀ ਕਰਿਆ।
ਅਸੀਂ ਆਏ ਨਹੀਂ।
ਜੇ ਕੋਈ ਚੰਗਾ ਕੰਮ ਹੁੰਦਾ ਤਾਂ ਧੰਨਵਾਦ ਆ।
ਦੇਖੋ ਇੱਕ ਮਿੰਟ ਬਿੰਦਰ, ਦੇਖੋ ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ, ਮੈਂ ਜਾ ਮੈਂ ਇੱਕ ਮਿੰਟ ਦੇ
ਹਾਂ।
ਦੇ ਸੁਣਾ ਦੇ।
ਆ ਮੈਂ ਦੇ ਦੇ
ਮੈਕ ਦੇ ਦੇ ਮੈਨੂੰ ਮਾੜਿਆ,
ਲੈ
ਇਧਰ।
ਮੈਕ ਦੇ ਦੇ।
ਲੈ ਫੜ ਫੜ।
ਲਈ ਲੜਦੇ ਆ ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤੇ ਇਹੀ ਲਿਆਉਣੀਆਂ, ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ, ਇਹ ਤਾਂ ਸਾਡੀ ਲੜਾਈ ਹੈ।
ਹਾਂ, ਟੀਚਰ ਸਾਰੇ ਪੂਰੇ ਹੋ ਗਏ ਆ, ਟੀਚਰ ਹੋ ਗਏ ਪੂਰੇ, ਟੀਚਰ ਪੂਰੇ ਹੋ ਗਏ। ਆ ਬੇਬੇ ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ।
ਤੁਹਾਡੇ ਦੱਸੋ, ਦੱਸਿਆ ਤੂੰ ਬੇਬੇ ਮੰਗੀ ਨਹੀਂ, ਅੱਜ ਮੰਗਦੇ ਦੱਸ ਦੱਸ ਦੱਸ।
ਲੈ ਫਿਰ ਹੁਣ ਤਾਂ ਮੰਗ ਲਈ ਹੁਣ ਹੈ
ਲੈਕਚਰਰ ਰਹਿਣੀ ਜੀ ਸਾਡੇ
ਆ ਜਾਣਗੇ, ਆ ਜਾਣਗੇ, ਆ ਜਾਣਗੇ।
ਹੈ ਨਹੀਂ ਜਮਾ। ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ ਲਿਆਵਾਂਗੇ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਜਿਹੜਾ ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ, ਧੰਨਵਾਦ ਆ,
ਅਸੀਂ ਨਾ ਬੇਟੇ ਮੇਰੀ ਗੱਲ ਸੁਣੋ,
ਹਾਂ,
ਪਰ ਭਗਤੇ ਸਕੂਲ ਵਾਲੇ ਲੜਕੀਆਂ ਵਾਲਾ ਉਹਦੇ
ਅਸੀਂ ਜਮਾਂ ਹੀ ਨਹੀਂ ਗਲਤ ਬੋਲਦੇ।
ਨਹੀਂ ਚਲੋ ਵਧੀਆ ਗੱਲ ਆ।
ਹਾਂ, ਅਸੀਂ ਨਾ
ਵਿੱਚ ਵੀ ਅਜੇ ਪ੍ਰਿੰਸੀਪਲ ਹੈ ਨਹੀਂ, ਇਹ ਨੋਟ ਕਰਾ ਲਿਓ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ। ਉਹ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜ੍ਹਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ,
ਨਹੀਂ ਜਿਹੜੇ
ਹਾਂਜੀ, ਮਿਹਰਬਾਨੀ, ਬਹੁਤ ਧੰਨਵਾਦ।
ਧੰਨਵਾਦ। ਉਹ ਗੜਿਆਂ ਵਾਲੀ ਗੱਲ
ਮਿਲਣਗੇ,
ਹੈਂ
ਨਾ ਕਿਤੇ ਰਹੇ ਜੀ, ਮਤਲਬ
ਮਿਲਣਗੇ
ਤੁਸੀਂ ਐ ਦੇਖੋ,
ਇਹਦਾ ਗੌਰ ਕਰ ਲਿਓ, ਉਹ ਵੀ ਸਾਡੀ
ਕਰਤੀ
ਹੁਣ ਤੁਸੀਂ ਮੇਰੀ ਗੱਲ ਸੁਣੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ ਕੋਈ, ਅਸੀਂ ਤੁਹਾਡੇ ਐ, ਐ
ਚੱਲੀ ਜਾਂਦੀ ਹੈ।
ਬੇਬੇ, ਰੋਜ਼ ਆਪਾਂ ਇਕੱਠੇ ਹੁੰਦੇ ਆ।
ਭੱਜੋ ਨਾ, ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ ਐ।
ਹਾਂ,
ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ?
ਹੂੰ
ਅਸੀਂ ਹੁਣ ਤੁਸੀਂ ਇੱਥੇ ਆਏ ਐ,
ਇਹ ਸੈੱਟ ਬਣਾਈ ਹੈ ਸਰ, ਉਹਦੇ
ਬਣੀ ਗਿਆ, ਬਣੀ ਹੈ
ਅਸੀਂ ਤੁਹਾਨੂੰ
ਸੈੱਟ ਬਣਾਈ ਹੈ,
ਸੈੱਟ, ਸੈੱਟ
ਹੈਂ
ਸੈੱਟ ਬਣਾਈ ਹੈ,
ਬਣ ਗਈ।
ਬਣੀ ਹੈ,
ਸੈੱਟ ਬਣੀ ਹੈ ਉਹਦੇ ਤੇ।
ਇੱਕ
ਉਹ ਇੰਨਾ ਗਲਤ ਬੋਲਿਆ।
ਇਹ ਮਿਲ ਕੇ ਵੀ ਆਏ ਆ ਸਰ ਸੈੱਟ ਨੂੰ।
ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ ਆਹ ਆ ਕੇ ਮੇਰਾ ਤਾਂ ਸੁਭਾਅ ਹੀ ਹੈ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹਦਾ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਜੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ।
ਸਰ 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 ਹਾਂਜੀ ਹਾਂਜੀ, ਸੱਟ ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ ਉਹ ਵੀ।
ਆਏ ਹਾਏ, ਉਹਦੀ ਸੱਟ ਦੀ ਕਿੰਨੀ ਭੀੜ ਆਈ, ਸਾਡੀ ਸੱਟਾਂ ਦੀ ਭੀੜ ਨਹੀਂ ਆਈ ਹੈ।
ਨਹੀਂ ਵੈਸੇ ਗੱਲ ਕਰਦੇ ਬੇਬੇ। ਚੱਲ
ਨਹੀਂ ਨਹੀਂ, ਠਹਿਰ ਜਾ ਭਾਈ ਇੱਕ ਮਿੰਟ।
ਚਲੋ
ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ
ਚਲੋ ਬੀਬੀ, ਹੁਣ ਗੱਲ ਇਹ ਹੈ, ਚਲੋ ਹੁਣ ਦੇਖੋ
ਚਲੋ,
ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ
ਪਾਲਾ ਜੀ, ਹੁਣ ਆਪਾਂ ਸਮਾਪਤੀ
ਬੇਬੇ ਦਾ ਦਸ ਮਿੰਟ ਹੋਰ ਲਾ ਲਾ।
ਬਿਨਾਂ ਸ਼ਰਤ ਹੈ।
ਅੱਜ ਜਾਂ ਅਗਲੇ ਹਫਤੇ ਹੋ ਜਾਣਗੇ।
ਹਾਂ, ਤੇ ਵੀ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ ਠੱਪ ਹੋ ਗਏ।
ਇੱਕ ਹੱਥ ਵੜ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ, ਤੁਹਾਡਾ ਪੁੱਤ ਆ ਮੈਂ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਸਾਡਾ ਪਤਾ, ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ, ਸਾਡਾ ਮਨ ਬਹੁਤ ਦੁਖੀ ਹੁੰਦਾ।
ਹਾਂ,
ਹਾਂ,
ਆ ਲੋ ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲਿਆ ਕਰੋ।
ਉਹਨੇ ਦਾ ਧੰਨਵਾਦ ਕਰਦੇ ਅਸੀਂ, ਉੱਤੇ ਵੀ ਕਰਿਆ।
ਅਸੀਂ ਆਏ ਨਹੀਂ।
ਜੇ ਕੋਈ ਚੰਗਾ ਕੰਮ ਹੁੰਦਾ ਤਾਂ ਧੰਨਵਾਦ ਆ।
ਦੇਖੋ ਇੱਕ ਮਿੰਟ ਬਿੰਦਰ, ਬਿੰਦਰ ਦੇਖੋ ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ ਮੈਕ ਜਾ, ਮੈਕ ਮੈਨੂੰ ਦੇ ਦੇ,
ਲੈ ਸੁਣਾ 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 ਦੇ, ਸੁਣਾ ਦੇ,
ਆ ਮੈਂ ਦੇ ਦੇ
ਮੈਕ ਦੇ ਦੇ ਮੈਨੂੰ ਮਾੜਾ,
ਲੈ
ਇਧਰ।
ਮੈਕ ਦੇ ਦੇ।
ਲੈ ਫੜ ਫੜ।
ਲਈ ਲੜਦੇ ਆ, ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤੇ ਇਹੀ ਲਿਆਉਣੀਆਂ, ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ, ਇਹ ਤਾਂ ਸਾਡੀ ਲੜਾਈ ਹੈ।
ਹਾਂ, ਟੀਚਰ ਸਾਰੇ ਪੂਰੇ ਹੋ ਗਏ, ਟੀਚਰ ਹੋ ਗਏ ਪੂਰੇ, ਟੀਚਰ ਪੂਰੇ ਹੋ ਗਏ। ਆ ਬੇਬੇ ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ ਨਾ।
ਤੁਹਾਡੇ ਦੱਸੋ, ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ ਦੱਸ ਦੱਸ।
ਫਿਰ ਹੁਣ ਤਾਂ ਮੰਗ ਲਈ, ਹੁਣ ਸਾਰਾ ਹੈ ਹੈ ਨਹੀਂ ਜਮਾ।
ਲੈ ਆ ਜਾਣਗੇ, ਆ ਜਾਣਗੇ, ਆ ਜਾਣਗੇ।
ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ ਲਿਆਵਾਂਗੇ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਜਿਹੜਾ ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ, ਧੰਨਵਾਦ ਆ,
ਅਸੀਂ ਨਾ ਬੇਟੇ ਮੇਰੀ ਗੱਲ ਸੁਣੋ,
ਹਾਂ,
ਪਰ ਭਗਤੇ ਸਕੂਲ ਵਾਲਾ ਲੜਕੀਆਂ ਵਾਲਾ ਉਹਦੇ
ਅਸੀਂ ਜਮਾ ਹੀ ਨਹੀਂ ਗਲਤ ਬੋਲਦੇ।
ਨਹੀਂ, ਚਲੋ ਵਧੀਆ ਗੱਲ ਹੈ।
ਹਾਂ, ਅਸੀਂ ਨਾ
ਵਿੱਚ ਹੀ ਵੈਸੇ ਪ੍ਰਿੰਸੀਪਲ ਹੈ ਨਹੀਂ, ਇਹ ਨੋਟ ਕਰਾ ਲਿਓ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ। ਉਸ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜ੍ਹਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ।
ਨਹੀਂ ਜਿਹੜੇ
ਹਾਂਜੀ, ਮਿਹਰਬਾਨੀ।
ਧੰਨਵਾਦ।
ਕਿਸੇ
ਉਹ ਗੜਿਆਂ ਵਾਲੀ ਗੱਲ
ਮਿਲਣਗੇ,
ਹੈਂ
ਨਾ ਕਿਤੇ ਰਹੇ ਜੀ, ਮਤਲਬ
ਮਿਲਣਗੇ
ਤੁਸੀਂ ਐ ਦੇਖੋ,
ਇਹਦਾ ਗੌਰ ਕਰ ਲਿਓ, ਉਹ ਵੀ ਸਾਡੀ
ਕਰਤੀ
ਹੁਣ ਤੁਸੀਂ ਮੇਰੀ ਗੱਲ ਸੁਣੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ ਕੋਈ, ਅਸੀਂ ਤੁਹਾਡੇ ਐ, ਐ
ਚੱਲੀ ਜਾਂਦੀ ਹੈ।
ਬੇਬੇ, ਰੋਜ਼ ਆਪਾਂ ਇਕੱਠੇ ਹੁੰਦੇ ਆ।
ਭੱਜੋ ਨਾ, ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ ਆ।
ਹਾਂ,
ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ?
ਹੂੰ,
ਅਸੀਂ ਹੁਣ ਤੁਸੀਂ ਇੱਥੇ ਆਏ ਐ,
ਇਹ ਸੈੱਟ ਬਣਾਈ ਹੈ ਸਰ, ਉਹਦੇ
ਬਣੀ ਗਿਆ, ਬਣੀ ਹੈ
ਅਸੀਂ ਤੁਹਾਨੂੰ
ਸੈੱਟ ਬਣਾਈ ਹੈ,
ਸੈੱਟ,
ਹੈਂ
ਸੈੱਟ ਬਣਾਈ ਹੈ,
ਸੈੱਟ ਬਣ ਗਈ।
ਬਣੀ ਹੈ,
ਸੈੱਟ ਬਣੀ ਹੈ ਉਹਦੇ ਤੇ।
ਇੱਕ
ਉਹ ਇੰਨਾ ਗਲਤ ਬੋਲਿਆ।
ਇਹ ਮਿਲ ਕੇ ਵੀ ਆਏ ਆ ਸਰ ਸੈੱਟ ਨੂੰ।
ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ ਆਹ ਆਖੇ ਮੇਰਾ ਤਾਂ ਸੁਭਾਅ ਹੀ ਹੈ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹਦਾ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਜੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ।
ਸਰ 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 ਹਾਂਜੀ ਹਾਂਜੀ, ਸੱਟ ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ ਉਹ।
ਆਏ ਹਾਏ, ਉਹਦੀ ਸੱਟ ਦੀ ਕਿੰਨੀ ਭੀੜ ਆਈ, ਸਾਡੀ ਸੱਟਾਂ ਦੀ ਭੀੜ ਨਹੀਂ ਆਈ ਹੈ।
ਨਹੀਂ ਵੈਸੇ ਗੱਲ ਕਰਦੇ ਬੇਬੇ। ਚੱਲ
ਨਹੀਂ ਨਹੀਂ, ਠਹਿਰ ਜਾ ਭਾਈ ਇੱਕ ਮਿੰਟ।
ਚਲੋ
ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ
ਚਲੋ ਬੀਬੀ, ਹੁਣ ਗੱਲ ਇਹ ਹੈ, ਚਲੋ ਹੁਣ ਦੇਖੋ ਪਾਲਾ ਜੀ, ਹੁਣ ਆਪਾਂ
ਚਲੋ,
ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ
ਸਮਾਪਤੀ।
ਬੇਬੇ ਦਾ ਦਸ ਮਿੰਟ ਹੋਰ ਲਾ ਲਾ।
ਬਿਨਾਂ ਸ਼ਰਤ ਹੈ।
ਅੱਜ ਜਾਂ ਅਗਲੇ ਹਫਤੇ ਹੋ ਜਾਣਗੇ।
ਹਾਂ, ਤੇ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ ਠੱਪ ਹੋ ਗਏ।
ਇੱਕ ਹੱਥ ਵੜ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ, ਤੁਹਾਡਾ ਪੁੱਤ ਆ ਮੈਂ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਸਾਡਾ ਪਤਾ, ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ, ਸਾਡਾ ਮਨ ਬਹੁਤ ਦੁਖੀ ਹੁੰਦਾ।
ਹਾਂ,
ਹਾਂ,
ਆ ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲਿਆ ਕਰੋ।
ਉਹਨੇ ਦਾ ਧੰਨਵਾਦ ਕਰਦੇ ਅਸੀਂ, ਉੱਤੇ ਵੀ ਕਰਿਆ, ਜੇ
ਅਸੀਂ ਆਏ ਨਹੀਂ
ਦੇਖੋ ਇੱਕ ਮਿੰਟ ਬਿੰਦਰ, ਬਿੰਦਰ ਦੇਖੋ ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ
ਕੋਈ ਚੰਗਾ ਕੰਮ ਹੁੰਦਾ ਤਾਂ ਧੰਨਵਾਦ ਆ।
ਨਹੀਂ। ਸੁਣਾ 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 ਦੇ, ਸੁਣਾ ਦੇ, ਲੈ ਲੈ ਫੜ ਫੜ।
ਮੈਂ ਜਾ ਮੈਂ ਮੈਨੂੰ ਦੇ ਦੇ, ਮੈਂ ਦੇ ਦੇ ਮੈਨੂੰ ਮਾੜਾ, ਮੈਂ ਦੇ ਦੇ। ਲਈ ਲੜਦੇ ਆ, ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ, ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤੇ ਇਹੀ ਲਿਆਉਣੀਆਂ, ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ, ਇਹ ਤਾਂ ਸਾਡੀ ਲੜਾਈ ਹੈ।
ਹਾਂ, ਟੀਚਰ ਸਾਰੇ ਪੂਰੇ ਹੋ ਗਏ, ਟੀਚਰ ਹੋ ਗਏ ਪੂਰੇ, ਟੀਚਰ ਪੂਰੇ ਹੋ ਗਏ। ਬੇਬੇ ਭਾਈ ਰੂਪੇ, ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ।
ਤੁਹਾਡੇ ਦੱਸੋ, ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ ਦੱਸ ਦੱਸ।
ਲੈ ਫਿਰ ਹੁਣ ਤਾਂ ਮੰਗ ਲਈ, ਹੁਣ ਸਾਰਾ ਹੈ ਹੈ ਨਹੀਂ ਜਮਾ।
ਆ ਜਾਣਗੇ, ਆ ਜਾਣਗੇ, ਆ ਜਾਣਗੇ।
ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ ਲਿਆਵਾਂਗੇ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਜਿਹੜਾ ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ, ਧੰਨਵਾਦ ਆ,
ਅਸੀਂ ਨਾ ਬੇਟੇ, ਮੇਰੀ ਗੱਲ ਸੁਣੋ,
ਹਾਂ,
ਪਰ ਭਗਤੇ ਸਕੂਲ ਹੈ ਲੜਕੀਆਂ ਵਾਲਾ, ਉਹਦੇ
ਅਸੀਂ ਜਮਾਂ ਹੀ ਨਹੀਂ ਗਲਤ ਬੋਲਦੇ।
ਨਹੀਂ, ਚਲੋ ਵਧੀਆ ਗੱਲ ਹੈ।
ਵਿੱਚ ਵੀ ਅਜੇ ਪ੍ਰਿੰਸੀਪਲ ਹੈ
ਅਸੀਂ ਨਾ
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣ ਲੱਗੇ ਆ, ਉਹ ਲੱਗ ਜਾਣਗੇ।
ਨਹੀਂ, ਇਹ ਨੋਟ ਕਰਾ ਲਿਓ।
ਉਸ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ।
ਨਹੀਂ
ਹਾਂਜੀ, ਮਿਹਰਬਾਨੀ।
ਚਲੋ ਹੁਣ
ਜਿਹੜੀ
ਉਹ ਗੜਿਆਂ ਵਾਲੀ ਗੱਲ
ਮਿਲਣਗੇ,
ਹੈ
ਨਾ ਕਿਤੇ ਰਹੇ ਜੀ, ਮਤਲਬ
ਮਿਲਣਗੇ
ਤੁਸੀਂ ਐ ਦੇਖੋ,
ਇਹਦਾ ਗੌਰ ਕਰ ਲਿਓ, ਉਹ ਵੀ ਸਾਡੀ
ਕਰਤੀ
ਹੁਣ ਤੁਸੀਂ ਮੇਰੀ ਗੱਲ ਸੁਣੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ, ਕੋਈ ਅਸੀਂ ਤੁਹਾਡੇ ਐ, ਐ
ਚੱਲੀ ਜਾਂਦੀ ਹੈ।
ਬੇਬੇ, ਰੋਜ਼ ਆਪਾਂ ਇਕੱਠੇ ਹੁੰਦੇ ਆ।
ਭੱਜੋ ਨਾ, ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ ਹੈ।
ਹਾਂ,
ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ? ਅਸੀਂ ਹੁਣ ਤੁਸੀਂ ਇੱਥੇ ਆਏ ਐ,
ਇਹ ਸੈੱਟ ਬਣਾਈ ਹੈ ਸਰ, ਉਹਦੇ
ਬਣੀ ਆ, ਬਣੀ ਆ
ਅਸੀਂ ਤੁਹਾਨੂੰ
ਸੈੱਟ ਬਣਾਈ ਹੈ,
ਸੈੱਟ,
ਹੈਂ
ਸੈੱਟ ਬਣਾਈ ਹੈ,
ਸੈੱਟ ਬਣ ਗਈ।
ਬਣੀ ਹੈ, ਉਹ ਇੰਨਾ ਗਲਤ ਬੋਲਿਆ।
ਸੈੱਟ ਬਣੀ ਹੈ ਉਹਦੇ ਤੇ। ਇਹ ਮਿਲ ਕੇ ਵੀ ਆਏ ਆ ਸਰ ਸੈੱਟ ਨੂੰ।
ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ ਆਦਾ ਕਿ ਮੇਰਾ ਤਾਂ ਸੁਭਾਅ ਹੀ ਹੈ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਚੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ।
ਸਰ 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 ਹਾਂਜੀ ਹਾਂਜੀ, ਸੱਟ ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ ਉਹ ਵੀ।
ਆਏ ਹਾਏ, ਉਹਦੀ ਸੱਟ ਦੀ ਕਿੰਨੀ ਪੀੜ ਆਈ, ਸਾਡੀ ਸੱਟਾਂ ਦੀ ਪੀੜ ਨਹੀਂ ਆਈ ਹੈ।
ਨਹੀਂ, ਵੈਸੇ ਗੱਲ ਕਰਦੇ ਬੇਬੇ। ਚੱਲ
ਨਹੀਂ ਨਹੀਂ, ਠਹਿਰ ਜਾ ਬਾਈ ਇੱਕ ਮਿੰਟ।
ਚਲੋ
ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ
ਚਲੋ ਬੀਬੀ, ਹੁਣ ਗੱਲ ਇਹ ਹੈ, ਚਲੋ ਹੁਣ ਦੇਖੋ ਪਾਲਾ ਜੀ, ਹੁਣ ਆਪਾਂ
ਚਲੋ,
ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ
ਸਮਾਪਤੀ
ਬੇਬੇ ਦਾ ਦਸ ਮਿੰਟ ਹੋਰ ਲਾ ਲਾ।
ਬਿਨਾਂ ਸ਼ਰਤ ਹੈ।
ਅੱਜ ਜਾਂ ਅਗਲੇ ਹਫਤੇ ਹੋ ਜਾਣਗੇ।
ਹਾਂ, ਦੇਖ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ ਠੱਪ ਹੋ ਗਏ।
ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ, ਤੁਹਾਡਾ ਪੁੱਤ ਆ ਮੈਂ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਜੀ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਨਹੀਂ ਸਾਡਾ ਪਤਾ, ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ, ਸਾਡਾ ਮਨ ਬਹੁਤ ਦੁਖੀ ਹੁੰਦਾ।
ਹਾਂ,
ਹਾਂ,
ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲਿਆ ਕਰੋ।
ਠੀਕ ਆ, ਉਹਨੇ ਦਾ ਧੰਨਵਾਦ ਕਰਦੇ ਅਸੀਂ ਉੱਤੇ ਵੀ ਕਰਿਆ, ਜੇ ਕੋਈ
ਅਸੀਂ ਆਏ ਨਹੀਂ।
ਦੇਖੋ ਇੱਕ ਮਿੰਟ ਬਿੰਦਰ, ਬਿੰਦਰ ਦੇਖੋ, ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ
ਚੰਗਾ ਕੰਮ ਹੁੰਦਾ ਤਾਂ ਧੰਨਵਾਦ ਆ।
ਲੈ ਸੁਣਾ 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 ਦੇ, ਸੁਣਾ ਦੇ, ਲੈ ਲੈ ਫੜ ਫੜ।
ਮੈਂ ਜਾ ਮੈਂ ਮੈਨੂੰ ਦੇ ਮੈਂ ਦੇ ਦੇ ਮੈਨੂੰ ਮਾੜਾ ਮੈਂ ਦੇ ਦੇ। ਲਈ ਲੜਦੇ ਆ ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ ਉਹ, ਜਿਹੜਾ ਮੂਹਰੇ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤੇ ਇਹੀ ਲਿਆਉਣੀਆਂ, ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ, ਇਹ ਤਾਂ ਸਾਡੀ ਲੜਾਈ ਹੈ।
ਹਾਂ, ਟੀਚਰ ਸਾਰੇ ਪੂਰੇ ਹੋ ਗਏ, ਟੀਚਰ ਹੋ ਗਏ ਪੂਰੇ, ਟੀਚਰ ਪੂਰੇ ਹੋ ਗਏ। ਆ ਬੇਬੇ ਭਾਈ ਰੂਪੇ, ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ।
ਤੁਹਾਡੇ ਦੱਸੋ, ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ ਦੱਸ ਦੱਸ।
ਲੈ ਫਿਰ ਹੁਣ ਤਾਂ ਮੰਗ ਲਈ, ਹੁਣ ਸਾਰਾ ਹੈ ਹੈ ਨਹੀਂ ਜਮਾ।
ਆ ਜਾਣਗੇ, ਆ ਜਾਣਗੇ, ਆ ਜਾਣਗੇ।
ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ ਲਿਆਵਾਂਗੇ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਜਿਹੜਾ ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ, ਧੰਨਵਾਦ ਆ,
ਅਸੀਂ ਨਾ ਬੇਟੇ, ਮੇਰੀ ਗੱਲ ਸੁਣੋ,
ਹਾਂ,
ਪਰ ਭਗਤੇ ਸਕੂਲ ਹੈ ਲੜਕੀਆਂ ਵਾਲਾ, ਉਹਦੇ
ਅਸੀਂ ਜਮਾਂ ਹੀ ਨਹੀਂ ਗਲਤ ਬੋਲਦੇ।
ਨਹੀਂ, ਚਲੋ ਵਧੀਆ ਗੱਲ ਹੈ।
ਵਿੱਚ ਵੀ ਅਜੇ ਪ੍ਰਿੰਸੀਪਲ ਹੈ
ਅਸੀਂ ਨਾ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ।
ਨਹੀਂ, ਇਹ ਨੋਟ ਕਰਾ ਲਿਓ।
ਉਸ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ
ਮਿਹਰਬਾਨੀ।
ਚਲੋ ਹੁਣ
ਉਹ ਗੜਿਆਂ ਵਾਲੀ ਗੱਲ ਨਾ ਕਿਤੇ ਰਹੇ ਜੀ, ਮਤਲਬ ਇਹਦਾ ਗੌਰ ਕਰ ਲਿਓ।
ਦੇਖੋ ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ, ਕੋਈ ਅਸੀਂ ਤੁਹਾਡੇ ਐ।
ਉਹ ਵੀ ਸਾਡੀ ਚੱਲੀ ਜਾਂਦੀ ਹੈ।
ਇਹ ਭੱਜੋ ਨਾ।
ਬੇਬੇ, ਰੋਜ਼ ਆਪਾਂ ਇਕੱਠੇ ਹੁੰਦੇ ਆ।
ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ। ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ? ਅਸੀਂ ਹੁਣ ਤੁਸੀਂ ਇੱਥੇ ਆਏ ਹਾਂ, ਅਸੀਂ ਤੁਹਾਨੂੰ
ਬਣੀ ਆ, ਬਣੀ ਆ ਸੈੱਟ ਸੈੱਟ ਬਣ ਗਈ।
ਬਣੀ ਹੈ। ਉਹ ਇੰਨਾ ਗਲਤ ਬੋਲਿਆ, ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹਦਾ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਜੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ।
ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ।
ਹਾਏ ਹਾਏ, ਉਹਦੀ ਸੱਟ ਦੀ ਕਿੰਨੀ ਭੀੜ ਆਈ।
ਵੈਸੇ ਗੱਲ ਕਰਦੇ ਬੇਬੇ।
ਸਾਡੀ ਸੱਟਾਂ ਦੀ ਭੀੜ ਨਹੀਂ ਆਈ ਹੈਂ। ਨਹੀਂ ਨਹੀਂ, ਠਹਿਰ ਜਾ ਬਾਈ ਇੱਕ ਮਿੰਟ। ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ
ਬੇਬੇ ਆਪਣੀ
ਬੇਬੇ ਦਾ ਦਸ ਮਿੰਟ ਹੋਰ ਲਾ ਲਾ ਅੱਜ ਜਾਂ ਅਗਲੇ ਹਫ਼ਤੇ ਹੋ ਜਾਣਗੇ।
ਦੇਖ, ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ
ਇੱਕ ਹੱਥ ਵੜ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ ਹੈ। ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਆ ਲਓ ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲੈ।
ਉਹਨਾਂ ਦਾ ਧੰਨਵਾਦ ਕਰਦੇ ਅਸੀਂ ਉੱਥੇ ਵੀ ਕਰਿਆ।
ਦੇਖੋ ਇੱਕ ਮਿੰਟ, ਦੇਖੋ ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ ਮੈਂ ਕਿਹਾ ਮੈਂ ਮੈਂ ਕਿਤੇ ਦੇ ਮੈਨੂੰ ਮੈਂ ਕਿਤੇ ਦੇ
ਚੰਗਾ ਕੰਮ ਹੁੰਦਾ ਧੰਨਵਾਦ ਆ।
ਲੈ ਫੜ ਫੜ।
ਲਈ ਲੜਦੇ ਆ, ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜਾਉਂਦੀ ਆ ਮਸ਼ੀਨ ਉਹ, ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ।
ਟੀਚਰ ਸਾਰੇ ਪੂਰੇ ਹੋ ਗਏ।
ਇਹੀ ਲਿਆਉਣੀਆਂ।
ਟੀਚਰ ਹੋ ਗਏ।
ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ।
ਟੀਚਰ ਪੂਰੇ ਹੋ ਗਏ।
ਇਹ ਤਾਂ ਸਾਡੀ ਲੜਾਈ ਹੈ।
ਬੇਬੇ, ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ। ਸਾਡੇ ਸਕੂਲ 'ਚ
ਤੁਹਾਡੇ ਦੱਸੋ ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ।
ਲੈ ਫਿਰ ਹੁਣ ਤਾਂ ਮੰਗ ਲਈ ਹੁਣ।
ਦੱਸ ਆ ਜਾਣਗੇ, ਆ ਜਾਣਗੇ, ਆ ਜਾਣਗੇ।
ਰਹਿਣੀ ਜੀ ਸਾਡੇ।
ਆ ਵੀ ਗੱਲ ਕਰਿਆ ਕਰੋ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਵਧੀਆ ਕਰੋ, ਆਪਣੇ ਆਵਾਂਗੇ।
ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ, ਧੰਨਵਾਦ ਪਰ ਭਾਜਦੇ ਸਕੂਲ ਲੜਕੀਆਂ ਵਾਲਾ
ਅਸੀਂ ਨਾ ਮੇਰੀ ਗੱਲ ਸੁਣੋ, ਅਸੀਂ ਜਮਾਂ ਹੀ ਨਹੀਂ ਗਲਤ ਬੋਲਦੇ।
ਨਹੀਂ, ਚਲੋ ਵਧੀਆ
ਗੱਲ ਹੈ, ਪ੍ਰਿੰਸੀਪਲ ਨਹੀਂ ਇਹ ਨੋਟ
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅ, ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ। ਉਸ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ।
ਮਿਹਰਬਾਨੀ।
ਚਲੋ ਹੁਣ।
ਉਹ ਗੜਿਆਂ ਵਾਲੀ ਗੱਲ ਨਾ ਕਿਤੇ ਰਹੇ ਜੀ, ਮਤਲਬ ਇਹਦਾ ਗੌਰ ਕਰ ਲਿਓ।
ਦੇਖੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ, ਕੋਈ ਅਸੀਂ ਤੁਹਾਡੇ ਐ।
ਉਹ ਵੀ ਸਾਡੀ ਚੱਲੀ ਜਾਂਦੀ ਹੈ।
ਬੇਬੇ, ਇਕੱਠੇ ਹੁੰਦੇ ਆ।
ਐ ਭੱਜੋ ਨਾ। ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ। ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ? ਅਸੀਂ ਹੁਣ ਤੁਸੀਂ ਇੱਥੇ ਆਏ ਹਾਂ, ਅਸੀਂ ਤੁਹਾਨੂੰ
ਬਣੀ ਆ, ਬਣੀ ਆ ਸੈੱਟ, ਸੈੱਟ ਬਣ ਗਈ।
ਬਣੀ ਹੈ। ਉਹ ਇੰਨਾ ਗਲਤ ਬੋਲਿਆ, ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਜੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ, ਉਹ ਵੀ ਵੱਢਿਆ ਗਿਆ ਸੀ।
ਆਹ
ਸੱਟ ਬੜੀ ਲੱਗੀ ਸੀ।
ਹਾਂ, ਉਹ ਵੱਢਿਆ ਗਿਆ ਸੀ।
ਹਾਏ ਹਾਏ, ਉਹਦੀ ਸੱਟ ਦੀ ਕਿੰਨੀ ਭੀੜ ਆਈ।
ਵੈਸੇ ਗੱਲ ਕਰਦੇ ਬੇਬੇ।
ਸਾਡੀ ਸੱਟਾਂ ਦੀ ਭੀੜ ਨਹੀਂ ਆਈ ਹੈਂ? ਨਹੀਂ ਨਹੀਂ, ਠਹਿਰ ਜਾ ਭਾਈ ਇੱਕ ਮਿੰਟ। ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ ਆਹ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ
ਬੇਬੇ ਆਪਣੀ ਬੇਬੇ ਦਾ ਦਸ ਮਿੰਟ ਹੋਰ ਲਾ ਲਾ।
ਅੱਜ ਜਾਂ ਅਗਲੇ ਹਫ਼ਤੇ ਹੋ ਜਾਣਗੇ।
ਤੇ ਵੀ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ
ਇੱਕ ਹੱਥ ਵੜ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ, ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ ਹੈ। ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲੈ।
ਉਹਨੇ ਦਾ ਧੰਨਵਾਦ ਕਰਦੇ ਅਸੀਂ ਉੱਥੇ ਵੀ ਕਰੇ।
ਦੇਖੋ, ਇੱਕ ਮਿੰਟ।
ਚੰਗਾ ਕੰਮ ਹੁੰਦਾ, ਧੰਨਵਾਦ ਆ।
ਦੇਖੋ, ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ ਮੈਂ ਕਿਹਾ ਮੈਂ ਮੈਂ ਦੇ ਦੇ ਮੈਨੂੰ, ਮੈਂ ਦੇ ਦੇ।
ਸੁਣਾ ਦੇ, ਸੁਣਾ।
ਲਈ ਲੜਦੇ ਆ, ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ, ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ।
ਟੀਚਰ ਸਾਰੇ ਪੂਰੇ ਹੋ ਗਏ।
ਇਹੀ ਲਿਆਉਣੀਆਂ।
ਟੀਚਰ ਹੋ ਗਏ।
ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ।
ਟੀਚਰ ਪੂਰੇ ਹੋ ਗਏ।
ਇਹ ਤਾਂ ਸਾਡੀ ਲੜਾਈ ਹੈ।
ਬੇਬੇ, ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ। ਸਾਡੇ ਸਕੂਲ 'ਚ
ਤੁਹਾਡੇ ਦੱਸੋ ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ।
ਲੈ ਫਿਰ ਹੁਣ ਤਾਂ ਮੰਗ ਲਈ ਹੁਣ।
ਦੱਸ ਰਹਿਣੀ ਜੀ ਸਾਡੇ। ਆ ਜਾਣਗੇ, ਆ ਜਾਣਗੇ, ਆ ਜਾਣਗੇ। ਆ ਵੀ ਗੱਲ ਕਰਿਆ ਕਰੋ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਵਧੀਆ ਕਰੋ, ਆਪਣੇ ਆਵਾਂਗੇ।
ਜਿਹੜਾ ਕੋਈ ਸਰਕਾਰ ਕਰ ਰਹੀ ਹੈ ਜੀ, ਧੰਨਵਾਦ।
ਅਸੀਂ ਨਾ ਮੇਰੀ ਗੱਲ ਸੁਣੋ, ਅਸੀਂ ਜਮਾਂ ਹੀ ਨਹੀਂ ਗਲਤ ਬੋਲਦੇ।
ਪਰ ਭਗਤੇ ਸਕੂਲ ਲੜਕੀਆਂ ਵਾਲਾ ਉਹਦੇ ਵਿੱਚ ਪ੍ਰਿੰਸੀਪਲ ਨਹੀਂ, ਇਹ
ਨਹੀਂ, ਚਲੋ ਵਧੀਆ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅ, ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ।
ਨੋਟ
ਉਸ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਬੱਚ- ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ।
ਮਿਹਰਬਾਨੀ।
ਚਲੋ ਹੁਣ।
ਉਹ ਗੜਿਆਂ ਵਾਲੀ ਗੱਲ ਨਾ ਕਿਤੇ ਰਹੇ ਜੀ, ਮਤਲਬ ਇਹਦਾ ਗੌਰ ਕਰ ਲਿਓ।
ਦੇਖੋ।
ਉਹ ਵੀ ਸਾਡੀ ਚੱਲੀ ਜਾਂਦੀ ਹੈ।
ਹੁਣ ਤੁਸੀਂ ਮੇਰੀ ਗੱਲ ਸੁਣੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ, ਕੋਈ ਅਸੀਂ ਤੁਹਾਡੇ ਐ, ਐ ਭੱਜੋ ਨਾ।
ਬੇਬੇ, ਰੋਜ਼ ਆਪਾਂ ਇਕੱਠੇ ਹੁੰਦੇ ਆ।
ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ ਆ।
ਹਾਂ,
ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ? ਅਸੀਂ ਹੁਣ ਤੁਸੀਂ ਇੱਥੇ ਆਏ ਆ,
ਸੈੱਟ ਬਣਾਈ ਹੈ ਸਰ ਉਹਦੇ,
ਬਣੀ ਆ, ਬਣੀ ਆ
ਅਸੀਂ ਤੁਹਾਨੂੰ
ਸੈੱਟ ਬਣਾਈ ਹੈ,
ਸੈੱਟ,
ਹੈਂ
ਸੈੱਟ ਬਣਾਈ ਹੈ,
ਸੈੱਟ ਬਣ ਗਈ।
ਬਣੀ ਹੈ।
ਸੈੱਟ ਬਣੀ ਆ ਉਹਦੇ ਤੇ।
ਉਹ ਇੰਨਾ ਗਲਤ ਬੋਲਿਆ, ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ
ਇਹ ਮਿਲ ਕੇ ਵੀ ਆਏ ਆ ਸਰ ਸੈੱਟ ਨੂੰ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹਦਾ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਚੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ,
ਆਹ ਆ ਕੇ ਮੇਰਾ ਤਾਂ ਸੁਭਾਅ ਹੀ ਹੈ।
ਸਰ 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 ਹਾਂਜੀ ਹਾਂਜੀ, ਸੱਟ ਸੱਟ ਬੜੀ ਲੱਗੀ ਸੀ।
ਉਹ ਵੀ ਵੱਢਿਆ ਗਿਆ ਸੀ। ਹਾਂ, ਉਹ ਵੱਢਿਆ ਗਿਆ ਸੀ ਉਹ ਵੀ।
ਆਏ ਹਾਏ, ਉਹਦੀ ਸੱਟ ਦੀ ਕਿੰਨੀ ਭੀੜ ਆਈ, ਸਾਡੀ ਸੱਟਾਂ ਦੀ ਭੀੜ ਨਹੀਂ ਆਈ ਹੈ।
ਨਹੀਂ, ਵੈਸੇ ਗੱਲ ਕਰਦੇ ਬੇਬੇ। ਚੱਲ
ਨਹੀਂ ਨਹੀਂ, ਠਹਿਰ ਜਾ ਬਾਈ ਇੱਕ ਮਿੰਟ।
ਚਲੋ
ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ
ਚਲੋ ਬੀਬੀ, ਹੁਣ ਗੱਲ ਇਹ ਹੈ, ਚਲੋ ਹੁਣ ਦੇਖੋ ਪਾਲਾ ਜੀ, ਹੁਣ ਆਪਾਂ
ਚਲੋ,
ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ
ਸਮਾਪਤੀ
ਬੇਬੇ ਦਾ ਦਸ ਮਿੰਟ ਹੋਰ ਲਾ ਲਾ।
ਬਿਨਾਂ ਸ਼ਰਤ ਹੈ।
ਅੱਜ ਜਾਂ ਅਗਲੇ ਹਫਤੇ ਹੋ ਜਾਣਗੇ।
ਹਾਂ, ਤੇ ਵੀ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ ਠੱਪ ਹੋ ਗਏ।
ਇੱਕ ਹੱਥ ਵੜ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ, ਤੁਹਾਡਾ
ਹਾਂਜੀ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ,
ਪੁੱਤ ਆ ਮੈਂ।
ਨਹੀਂ
ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਸਾਡਾ ਪਤਾ, ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ ਹੈ, ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਹਾਂ,
ਹਾਂ,
ਆ ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲਿਆ ਕਰੋ।
ਠੀਕ ਆ, ਉਹਨੇ ਦਾ ਧੰਨਵਾਦ ਕਰਦੇ ਅਸੀਂ, ਉੱਤੇ ਵੀ ਕਰਿਆ।
ਅਸੀਂ ਆਏ ਨਹੀਂ।
ਜੇ ਕੋਈ ਚੰਗਾ ਕੰਮ ਹੁੰਦਾ ਤਾਂ ਧੰਨਵਾਦ ਆ।
ਦੇਖੋ ਇੱਕ ਮਿੰਟ ਬਿੰਦਰ, ਬਿੰਦਰ ਦੇਖੋ ਇੱਕ ਮਿੰਟ ਸਾਈਡ ਤੋਂ ਸੁਣ ਲਓ, ਮੈਨੂੰ ਦੇ ਦੇ ਮਾੜਾ ਮੈਂ ਜਾ ਮੈਂ ਮੈਨੂੰ ਦੇ
ਲੈ ਸੁਣਾ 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 ਦੇ, ਸੁਣਾ ਦੇ,
ਆ ਮੈਂ ਦੇ ਦੇ
ਮੈਂ ਦੇ ਦੇ ਮੈਨੂੰ ਮਾੜਾ
ਲੈ
ਇਧਰ।
ਮੈਂ ਦੇ ਦੇ।
ਲੈ ਫੜ ਫੜ।
ਲਈ ਲੜਦੇ ਆ ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ, ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤਾਂ ਇਹੀ ਲਿਆਉਣੀਆਂ, ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ, ਇਹ ਤਾਂ ਸਾਡੀ ਲੜਾਈ ਹੈ।
ਹਾਂ, ਟੀਚਰ ਸਾਰੇ ਪੂਰੇ ਹੋ ਗਏ, ਟੀਚਰ ਹੋ ਗਏ ਪੂਰੇ, ਟੀਚਰ ਪੂਰੇ ਹੋ ਗਏ। ਆ ਬੇਬੇ ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਜਾ ਤੇਈ ਟੀਚਰ ਆ, ਤੇਈ ਉੱਥੇ।
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ।
ਤੁਹਾਡੇ ਦੱਸੋ, ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ ਦੱਸ ਦੱਸ।
ਲੈ ਫਿਰ ਹੁਣ ਤਾਂ ਮੰਗ ਲਈ, ਹੁਣ ਸਾਰਾ ਹੈ ਹੈ ਨਹੀਂ ਜਮਾ।
ਲੈਕਚਰਰ ਰਹਿਣੀ ਜੀ ਸਾਡੇ ਕੋਲ
ਮੈਂ ਆ ਜਾਣਗੇ, ਆ ਜਾਣਗੇ, ਆ ਜਾਣਗੇ।
ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ ਲਿਆਵਾਂਗੇ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਜਿਹੜਾ ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ ਧੰਨਵਾਦ ਆ,
ਅਸੀਂ ਨਾ ਬੈਠੇ, ਮੇਰੀ ਗੱਲ ਸੁਣੋ,
ਹਾਂ,
ਪਰ ਭਗਤੇ ਸਕੂਲ ਵਾਲੇ ਲੜਕੀਆਂ ਵਾਲਾ ਉਹਦੇ
ਅਸੀਂ ਜਮਾ ਹੀ ਨਹੀਂ ਗਲਤ ਬੋਲਦੇ।
ਨਹੀਂ, ਚਲੋ ਵਧੀਆ ਗੱਲ ਹੈ।
ਹਾਂ, ਅਸੀਂ ਨਾ
ਵਿੱਚ ਵੀ ਹਜੇ ਪ੍ਰਿੰਸੀਪਲ ਹੈ ਨਹੀਂ, ਇਹ ਨੋਟ ਕਰਾ ਲਿਓ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ, ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ ਉਹ 'ਚੋਂ ਪ੍ਰਿੰਸੀਪਲ ਬਣਨ ਲੱਗੇ ਆ, ਉਹ ਲੱਗ ਜਾਣਗੇ। ਉਸ ਭਰਤੀ ਕਰਨ ਲੱਗੇ ਆ, ਉਹ ਕਰ ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜ੍ਹਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ।
ਠੀਕ ਆ ਜੀ।
ਨਹੀਂ ਜਿਹੜੇ
ਹਾਂਜੀ, ਮਿਹਰਬਾਨੀ।
ਉਹ ਗੜਿਆਂ ਵਾਲੀ ਗੱਲ
ਮਿਲਣਗੇ,
ਹੈਂ
ਨਾ ਕਿਤੇ ਰਹੇ ਜੀ, ਮਤਲਬ
ਮਿਲਣਗੇ
ਤੁਸੀਂ ਐ ਦੇਖੋ,
ਇਹਦਾ ਗੌਰ ਕਰ ਲਿਓ, ਉਹ ਵੀ ਸਾਡੀ
ਕਰਤੀ।
ਹੁਣ ਤੁਸੀਂ ਮੇਰੀ ਗੱਲ ਸੁਣੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ, ਸਾਡੇ ਹੀ ਐ, ਕੋਈ ਅਸੀਂ ਤੁਹਾਡੇ ਐ,
ਚੱਲੀ ਜਾਂਦੀ ਹੈ।
ਰੋਜ਼ ਆਪਾਂ ਇਕੱਠੇ ਹੁੰਦੇ ਆ।
ਐ ਭੱਜੋ ਨਾ। ਕੋਈ ਨਹੀਂ, ਮੈਂ ਤੁਹਾਨੂੰ ਆਈ ਨਹੀਂ ਆ।
ਹਾਂ,
ਦੇਖੋ ਫਿਰ ਜਿਹੜਾ ਜੋਗਿੰਦਰ ਸਿੰਘ ਐਸਐਚਓ ਸੀ, ਜਦੋਂ ਕੁੜੀਆਂ ਨੂੰ ਚੱਕ ਕੇ ਲਗਿਆ, ਐਡੀ ਉਹ ਗਲਤ ਗੱਲਾਂ ਬੋਲਿਆ, ਕੁੜੀਆਂ ਨੂੰ ਗਾਲਾਂ ਦਿੱਤੀਆਂ ਉਹਨੇ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ? ਅਸੀਂ ਹੁਣ ਤੁਸੀਂ ਇੱਥੇ ਆਏ ਆ,
ਇਹ ਸੈੱਟ ਬਣਾਈ ਹੈ ਸਰ ਉਹਦੇ,
ਬਣੀ ਆ, ਬਣੀ ਆ
ਅਸੀਂ ਤੁਹਾਨੂੰ
ਸੈੱਟ ਬਣਾਈ ਹੈ,
ਸੈੱਟ,
ਹੈਂ
ਸੈੱਟ ਬਣਾਈ ਹੈ,
ਸੈੱਟ ਬਣ ਗਈ।
ਬਣੀ ਹੈ।
ਸੈੱਟ ਬਣੀ ਹੈ ਉਹਦੇ ਤੇ।
ਇੱਕ
ਉਹ ਇੰਨਾ ਗਲਤ ਬੋਲਿਆ, ਜੇ ਕੁੜੀਆਂ ਨੇ ਕਹਿਤਾ ਨਹੀਂ, ਜੇ ਕੁੜੀਆਂ ਨੇ ਕਹਿਤਾ ਵੀ ਆਹ
ਇਹ ਮਿਲ ਕੇ ਵੀ ਆਏ ਆ ਸਰ ਸੈੱਟ ਨੂੰ।
ਜੋਗਿੰਦਰ ਸਿੰਘ ਦੇ ਪਿੱਛੇ ਲੜਾਈ ਹੋਈ ਸੀ, ਉਹ ਉਹਦਾ ਨਹੀਂ, ਉਹਦੇ ਵਿੱਚ ਮਧਾਣੀ ਚੀਰਾ ਪਾਤਾ, ਵੱਢਿਆ, ਉਹਦੀ ਵੱਢਿਆ ਗਿਆ ਸੀ,
ਆਦਾ ਆਖੇ ਮੇਰਾ ਤਾਂ ਸੁਭਾਅ ਹੀ ਹੈ।
ਸਰ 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 ਹਾਂਜੀ ਹਾਂਜੀ, ਸੱਟ ਸੱਟ ਬੜੀ ਲੱਗੀ ਸੀ।
ਉਹ ਵੀ ਵੱਢਿਆ ਗਿਆ ਸੀ। ਹਾਂ, ਉਹ ਵੱਢਿਆ ਗਿਆ ਸੀ ਉਹ ਵੀ।
ਆਏ ਹਾਏ, ਉਹਦੀ ਸੱਟ ਦੀ ਕਿੰਨੀ ਪੀੜ ਆਈ, ਸਾਡੀ ਸੱਟਾਂ ਦੀ ਪੀੜ ਨਹੀਂ ਆਈ ਹੈ।
ਨਹੀਂ, ਵੈਸੇ ਗੱਲ ਕਰਦੇ ਬੇਬੇ। ਚੱਲ
ਨਹੀਂ ਨਹੀਂ, ਠਹਿਰ ਜਾ ਬਾਈ ਇੱਕ ਮਿੰਟ।
ਚਲੋ
ਦੇਖੋ ਬੇਟੇ, ਮੇਰੀ ਗੱਲ ਸੁਣੋ, ਸਾਨੂੰ ਤਾਂ ਇਹੀ ਹੈ ਵੀ ਇੱਕ ਤਾਂ
ਚਲੋ ਬੀਬੀ, ਹੁਣ ਗੱਲ ਇਹ ਹੈ, ਚਲੋ ਹੁਣ ਦੇਖੋ ਪਾਲਾ ਜੀ, ਹੁਣ ਆਪਾਂ
ਚਲੋ,
ਆ ਸਕੂਲ ਜਿਹੜੇ ਸਾਡੇ ਫੜੇ ਵੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ
ਸਮਾਪਤੀ
ਬੇਬੇ ਦਾ ਦਸ ਮਿੰਟ ਹੋਰ ਲਾ ਲਾ।
ਬਿਨਾਂ ਸ਼ਰਤ ਹੈ।
ਅੱਜ ਜਾਂ ਅਗਲੇ ਹਫਤੇ ਹੋ ਜਾਣਗੇ ਜੀ।
ਹਾਂ, ਤੇ ਵੀ ਜੇ ਕਰ ਦਿਓਗੇ ਬਹੁਤ ਵਧੀਆ, ਨਹੀਂ ਹੁਣ ਸਭ ਉਹਨਾਂ ਦੇ ਕਾਰੋਬਾਰ ਸਭ ਠੱਪ ਹੋ ਗਏ।
ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਰੋਜ਼ ਆਏ ਨੂੰ ਮੁਰਦਾਬਾਦ ਨਾ ਕਿਹਾ ਕਰੋ, ਤੁਹਾਡਾ
ਹਾਂਜੀ
ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਹੈ,
ਪੁੱਤ ਆ ਮੈਂ।
ਨਹੀਂ,
ਜਿੰਨਾ ਚਿਰ ਸਾਡੇ ਬੰਦੇ ਨਹੀਂ ਰਿਹਾ ਹੁੰਦੇ ਉਹਨਾਂ ਚਿਰ ਸਾਡਾ ਪ੍ਰਦਰਸ਼ਨ ਨਹੀਂ ਚੱਲੂਗਾ।
ਸਾਡਾ ਪਤਾ, ਮੇਰੀ ਗੱਲ ਸੁਣ ਬਲਕਾਰ, ਸਾਡਾ ਮਨ ਕਿੱਡਾ ਦੁਖੀ ਹੁੰਦਾ ਹੈ, ਸਾਡਾ ਮਨ ਬਹੁਤ ਦੁਖੀ ਹੁੰਦਾ ਹੈ।
ਹਾਂ,
ਹਾਂ,
ਆਏ ਲੋ, ਇੱਕ ਮਿੰਟ ਬੇਬੇ, ਮੈਂ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਨਾ ਵਧੀਆ ਕੰਮ ਹੋ ਰਿਹਾ ਉਹਨਾਂ ਬਾਰੇ ਦੇਖ ਲਿਆ ਕਰੋ।
ਠੀਕ ਆ, ਉਹਨੇ ਦਾ ਧੰਨਵਾਦ ਕਰਦੇ ਅਸੀਂ ਉੱਤੇ ਵੀ ਕਰਿਆ, ਜੇ ਕੋਈ
ਅਸੀਂ ਆਏ ਨਹੀਂ।
ਦੇਖੋ ਇੱਕ ਮਿੰਟ ਬਿੰਦਰ, ਦੇਖੋ ਇੱਕ ਮਿੰਟ ਸਾਈਡ ਤੋਂ ਜੀ।
ਚੰਗਾ ਕੰਮ ਹੁੰਦਾ ਤਾਂ ਧੰਨਵਾਦ ਆ।
ਸੁਣ ਲਓ, ਮੈਨੂੰ ਦੇ ਦੇ ਮਾੜਾ ਮੈਕ ਜਾ, ਮੈਕ ਮੈਨੂੰ
ਲੈ ਸੁਣਾ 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 ਦੇ, ਸੁਣਾ ਦੇ,
ਹਾਂ,
ਮੈਕ ਦੇ ਦੇ ਮੈਨੂੰ ਮਾੜਾ, ਮੈਕ ਦੇ ਦੇ।
ਲੈ ਲੈ ਫੜ ਫੜ।
ਲਈ ਲੜਦੇ ਆ ਕਿਉਂਕਿ ਲੜਨਾ ਵੀ ਚਾਹੀਦਾ। ਜਿਹੜੀਆਂ ਗਲਤੀਆਂ ਹੋਈਆਂ ਉਹ ਬਹੁਤ ਮਾੜੀਆਂ ਹੋਈਆਂ, ਪਰ ਮੈਂ ਬੇਨਤੀ ਕਰਦਾ ਵੀ ਹੁਣ ਜਿਹੜੇ ਇੰਨੇ ਸੋਹਣੇ ਕੰਮ ਹੋਏ ਆ, ਆ ਸਕੂਲਾਂ ਜਾ ਕੇ ਦੇਖੋ ਟੱਚ ਸਕਰੀਨਾਂ 'ਚ ਨਵਾਂ ਮਾਡਲ ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ, ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜ੍ਹਾਉਂਦੀ ਆ ਮਸ਼ੀਨ, ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ, ਸਰਕਾਰਾਂ ਤੇ ਇਹੀ ਲਿਆਉਣੀਆਂ, ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ ਆਨਲਾਈਨ, ਇਹ ਤਾਂ ਸਾਡੀ ਲੜਾਈ ਹੈ।
ਹਾਂ, ਟੀਚਰ ਸਾਰੇ ਪੂਰੇ ਹੋ ਗਏ, ਟੀਚਰ ਹੋ ਗਏ ਪੂਰੇ, ਟੀਚਰ ਪੂਰੇ ਹੋ ਗਏ। ਆ ਬੇਬੇ, ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ, ਸਾਡੇ ਸਕੂਲ 'ਚ ਹੈ ਨਹੀਂ, ਸਾਡੇ 'ਚ ਹੈ ਨਹੀਂ।
ਤੁਹਾਡੇ ਚ ਦੱਸੋ, ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ, ਦੱਸ ਦੱਸ
ਲੈ ਫਿਰ ਹੁਣ ਤਾਂ ਮੰਗ ਲਈ, ਹੁਣ ਹੈ
ਲੈਕਚਰਰ ਹੈ ਨਹੀਂ ਜੀ ਸਾਡੇ
ਆ ਜਾਣਗੇ, ਆ ਜਾਣਗੇ, ਆ ਜਾਣਗੇ।
ਹੈ ਨਹੀਂ ਜਮਾ। ਹਾਂ,
ਆ ਵੀ ਗੱਲ ਕਰਿਆ ਕਰੋ, ਵਧੀਆ ਕਰੋ, ਆਪਾਂ ਲਿਆਵਾਂਗੇ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਜਿਹੜਾ ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ ਧੰਨਵਾਦ ਆ,
ਅਸੀਂ ਨਾ ਬੇਟੇ, ਮੇਰੀ ਗੱਲ ਸੁਣੋ,
ਹਾਂ,
ਪਰ ਭਗਤੇ ਸਕੂਲ ਜਿਹੜਾ ਲੜਕੀਆਂ ਵਾਲਾ ਉਹਦੇ
ਅਸੀਂ ਜਮਾ ਹੀ ਨਹੀਂ ਗਲਤ ਬੋਲਦੇ।
ਨਹੀਂ, ਚਲੋ ਵਧੀਆ ਗੱਲ ਹੈ।
ਹਾਂ, ਅਸੀਂ ਨਾ।
ਵਿੱਚ ਵੀ ਅਜੇ ਪ੍ਰਿੰਸੀਪਲ ਹੈ ਨਹੀਂ, ਇਹ ਨੋਟ ਕਰਾ ਲਿਓ।
ਉਹ ਪ੍ਰਿੰਸੀਪਲ ਨਾ ਪਤਾ ਕੀ ਹੈ, ਜਿਹੜੇ ਹੁਣ ਅੱਗੇ ਤਰੱਕੀ ਹੋਊਗੀ।